ਹੂੰ।
ਫਿਰ ਸਦਾ ਦਇਆ ਨਹੀਂ ਰਹੀ। ਪਰਮੇਸ਼ਰ ਵਿੱਚ ਸਦਾ ਦਇਆ ਰਹਿੰਦੀ ਹੈ, ਚਾਹੇ ਉਹਦੇ ਵਿਰੋਧੀ ਵੀ ਨੇ, ਰੱਬ ਨੂੰ ਨਹੀਂ ਮੰਨਦੇ ਉਹਨਾਂ ਨੂੰ ਦੇਈ ਜਾਂਦਾ, ਉਹ ਗੁੱਸਾ ਹੀ ਨਹੀਂ ਕਰਦਾ
ਦਾ ਦਾਤਾ ਤੇ ਦਿਆਲ ਦੋ ਹੀ ਗੁਣ ਰਹਿੰਦੇ ਉਹਦੇ 'ਚ।
ਹੈ।
ਦਾਤਾ ਔਰ ਦਿਆਲਤਾ ਦੇ ਦੋ ਹੀ ਗੁਣ ਰਹਿੰਦੇ ਆ।
ਦਾਤਾ ਦਾ ਤਾਂ ਗੁਣ ਛੋਟਾ ਹੈ, ਦਾਤਾ ਤਾਂ ਮਨਮੁਖ ਵੀ ਹੋ ਜਾਂਦਾ ਹੈ, ਸਵਾਲ ਤਾਂ ਦਿਆਲ ਨਹੀਂ ਹੁੰਦਾ ਹੈ ਮਨਮੁਖ।
ਹੂੰ। ਹੂੰ। ਹੂੰ।
ਦਾਤਾ ਤਾਂ ਮਨਮੁਖ ਵੀ ਹੋ ਜਾਂਦਾ, ਪਰ ਦਿਆਲ ਨਹੀਂ ਹੋ ਸਕਦਾ ਮਨਮੁਖ।
ਦਇਆ ਜਾਏ।
ਅਸਲ ਦੇ ਵਿੱਚ ਦਿਆਲ ਜਦ ਬਣਦਾ ਫਿਰ ਬਿਰਛ ਹੈ, ਜਾਂ ਦਾਤਾ ਉਦੋਂ ਬੀਜ ਹੈ, ਉਦੋਂ ਤਾਂ ਬੀਜ ਹੈ। ਜੇ ਬੀਜ ਸਾਬਤ ਹੈ ਤਾਂ ਵੀ ਦਾਤਾ ਹੀ ਹੈ, ਦਿਆਲ ਨਹੀਂ ਹੈ। ਜੇ ਸਾਬਤ ਹੋ ਗਿਆ ਨਾ ਸੂਰਤ,
ਹੂੰ।
ਸੰਤੋਖੀ ਹੋ ਗਿਆ, ਤਾਂ ਵੀ ਸਦਾ ਦਿਆਲ ਨਹੀਂ ਹੈਗਾ, ਕਿਉਂਕਿ ਉੱਥੇ ਜੋ ਆਪਣੇ ਔਰ ਪਰਾਏ ਦਾ ਤਮੀਜ਼ ਹੈਗੀ ਹੈ,
ਹੂੰ। ਫਰਕ
ਆਪਣੇ ਔਰ ਪਰਾਏ ਦੀ ਤਮੀਜ਼ ਹੈਗੀ ਹੈ। ਆਪਣੇ ਭੇਖ ਵਾਲੇ ਚੰਗੇ ਲੱਗਣਗੇ, ਦੂਏ ਦੇ ਭੇਖ ਵਾਲੇ ਓਨੇ ਚੰਗੇ ਨਹੀਂ ਲੱਗਦੇ। ਜੇ ਚਲੋ ਇੰਨਾ ਗਿਆਨਵਾਨ ਵੀ ਹੋਊਗਾ, ਪਰ ਉਹੇ ਜਿਹੇ ਚੰਗੇ ਨਹੀਂ ਲੱਗਦੇ ਜਿਹੇ ਜਿਹੇ ਆਪਣੇ ਲੱਗਦੇ ਨੇ।
ਫਰਕ ਰਹੂਗਾ।
ਫਰਕ ਰਹੋ। ਮੁਸਲਮਾਨ ਉਹਨਾਂ ਨਹੀਂ ਚੰਗਾ ਲੱਗਦਾ ਜਿੰਨਾ ਸਿੱਖ ਚੰਗਾ ਲੱਗੂਗਾ, ਹਿੰਦੂ ਉਹਨਾਂ ਨਹੀਂ ਚੰਗਾ ਲੱਗਦਾ ਜਿੰਨਾ ਸਿੱਖ ਲੱਗੂਗਾ, ਕਲੀਨ ਸ਼ੇਪ ਉਹਨਾਂ ਨਹੀਂ ਚੰਗਾ ਲੱਗੂਗਾ ਜਿੰਨਾ ਦਾੜ੍ਹੀ ਵਾਲਾ ਲੱਗੂਗਾ, ਜਟਾਂ ਵਾਲਾ ਓਨਾ ਚੰਗਾ ਨਹੀਂ ਲੱਗੂਗਾ ਜਿੰਨਾ ਕੇਸਧਾਰੀ ਲੱਗੂਗਾ।
ਹਾਂ।
ਇਹ ਜੋ ਦੋਖ ਉੱਥੇ ਰਹੂਗਾ ਜਿੰਨਾ ਚਿਰ ਬਿਰਛ ਨਹੀਂ ਹੈ।
ਹੋਊਗਾ। ਹੂੰ।
ਬਿਰਛ ਰੂਪ ਜਾ ਕੇ ਉਹ, ਕਿਉਂਕਿ ਭਰਮ ਜੋ ਹੈਗਾ ਉੱਥੇ, ਭਰਮ ਹੈਗਾ।
ਹੂੰ।
ਹੂੰ।
ਜਦ ਭਰਮ ਦਾ ਨਾਸ ਹੋਣਾ, ਨਾਮ ਨਾਲ ਹੋਣਾ ਭਰਮ ਦਾ ਨਾਸ। ਨਾਮ ਤੋਂ ਪਹਿਲਾਂ ਭਰਮ ਦਾ ਨਾਸ ਨਹੀਂ ਹੋਣਾ।
ਆਪਣਾ ਪਰਾਇਆ ਹੈਗਾ ਉੱਥੇ।
ਆਪਣਾ ਪਰਾਇਆ ਜੋ ਹੈਗਾ ਉਹ ਜੀ ਹੈਗੀ, ਉੱਥੋਂ ਥੱਲੇ ਵੀ ਮੁੜ ਸਕਦਾ, ਸਾਬਤ ਤੋਂ ਦਾਲ ਫੇਰ ਹੋ ਸਕਦਾ।
ਸੋਝੀ ਹੈਗੀ ਤੇ ਹਾਂ।
ਹਾਂ, ਸਾਬਤ ਤੋਂ ਦਾਲ ਹੋ ਸਕਦਾ, ਦਰਖਤ ਤੋਂ ਦਾਲ ਨਹੀਂ ਬਣਦੀ।
ਆ ਦਰਖਤ ਬਣਿਆ ਪਰ ਦਾਲ ਨਹੀਂ ਬਣ ਸਕਦਾ।
ਸਾਬਤ ਤੋਂ ਤਾਂ ਦਾਲ ਕਦੇ ਵੀ ਹੋ ਸਕਦਾ।
ਸੰਤੋਖੀ ਸਾਬਤ ਸੂਰਤ ਹੈ ਅਸਲ 'ਚ।
ਉਹ ਸਾਬਤ ਕਿਵੇਂ ਦਾਲ ਬਣ ਸਕਦਾ? ਉੱਥੇ ਹੀ ਕਿਹਾ ਭਉ ਭਗਤ ਭਗਵਾਨ ਹਿੱਤ ਮਾਇਆ ਲਿਪਤ ਨ ਰੰਚ। ਦੇਖੋ ਸੰਤੋਖੀ ਹੈ,
ਹੂੰ।
ਇੱਕ ਰੰਚ ਭਰ ਵੀ ਮਾਇਆ ਨਾਲ ਲਿਪਤ ਨਹੀਂ ਹੈ, ਭਾਵੇਂ ਇਹ ਅਵਸਥਾ ਹੋ ਜਵੇ। ਭਉ ਭਗਤ ਅੰਦਰ ਭਗਤੀ ਦੀ ਭੁੱਖ ਹੋਵੇ, ਕਾਹਦੇ ਵਾਸਤੇ? ਭਗਵਾਨ ਹਿੱਤ, ਭਗਵਾਨ ਦੀ ਪ੍ਰਾਪਤੀ ਵਾਸਤੇ, ਨਾ ਕਿ ਮਾਇਆ ਦੀ ਪ੍ਰਾਪਤੀ ਵਾਸਤੇ।
ਹੂੰ।
ਨਾ ਕਿ ਰਾਜ ਭਾਗ ਵਾਸਤੇ, ਨਾ ਕਿ ਦੁਨੀਆ ਦੀ ਵਡਿਆਈ ਵਾਸਤੇ, ਭਗਵਾਨ ਹਿੱਤ। ਮਾਇਆ ਲਿਪਤ ਨ ਰੰਚ, ਮਾਇਆ ਦੀ ਰੰਚ ਭਰ ਵੀ ਲਿਪਤਤਾਈ ਦੀ ਇੱਛਾ ਨਾ ਹੋਵੇ। ਹੁਣ ਇਹ ਤੋਂ ਵੱਡੀ ਅਵਸਥਾ ਹੋਰ ਕੀ ਹੋਊਗੀ? ਇਹ ਤੋਂ ਵੱਡੀ ਤਾਂ ਹੋ ਨਹੀਂ ਸਕਦੀ। ਅੱਛਾ, ਸੰਤੋਖ ਦੀ ਅਵਸਥਾ ਹੀ ਹੈ, ਬਲਕਿ ਸਤ ਸੰਤੋਖ ਦੀ ਅਵਸਥਾ ਹੈ। ਬਿਰਲੇ ਕਹੀਏ ਨਾਨਕਾ ਜੇ ਨਾ ਰਚੇ ਪਰਪੰਚ, ਉਹ ਤੇ ਖਤਰਾ।
ਹਾਂ, ਉੱਥੇ ਵੀ ਖਤਰਾ ਹੈ।
ਜੇ ਪਰਪੰਚ ਰਚ ਲਿਆ ਉੱਥੇ
ਦੇਖੋ
ਗਿਆ,
ਗਿਆ।
ਐਨੀ ਟੌਪ ਦੀ ਅਵਸਥਾ ਨਾਲੇ।
ਇੰਨੀ ਟੋਪ ਦੀ ਅਵਸਥਾ ਹੈ। ਇੱਥੇ ਆ ਕੇ ਮਹਾਂਪੁਰਸ਼ਾਂ ਰੜ ਜਾਂਦੇ ਨੇ ਬੇਹ ਪਾਣੀ 'ਚ, ਕੌਡੀ ਬਦਲੇ ਚਲੇ ਜਾਂਦੇ ਨੇ। ਕੌਡੀ ਮਾਇਆ ਹੀ ਹੈ ਨਾ,
ਹੂੰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਬਤ ਕਦੇ ਵੀ ਦਾਲ ਹੋ ਸਕਦਾ, ਸਾਬਤ ਹੈ ਉੱਥੇ।
ਸਭ ਤੇ ਹੈ, ਦਾਲ ਕਦੇ ਵੀ ਹੋ ਸਕਦਾ। ਉਹ ਕਿੱਡੀ ਗੱਲ ਕਹੀ ਹੋਈ ਹੈ।
ਇਹਦਾ ਹੁਣ ਉਸ ਅਵਸਥਾ 'ਚ ਵੀ ਵਿਰਲੇ ਹੀ ਗਿਆ ਨਿਕਲਦੇ ਨੇ ਸੰਤੋਖ ਜੀ, ਵਿਰਲੇ ਕਹੀ
ਇੱਥੋਂ ਹੀ ਬਿਰਲੇ ਨਿਕਲਦੇ ਨੇ ਜਾ ਕੇ। ਜਿੰਨੀਆਂ ਮੱਤਾਂ ਨੇ ਸੰਸਾਰ ਦੀਆਂ ਇਸ ਅਵਸਥਾ ਵਾਲਿਆਂ ਨੇ ਬਣਾਈਆਂ ਹੋਈਆਂ ਨੇ, ਸੰਤੋਖੀਆਂ ਦੀਆਂ ਹੀ ਬਣਾਈਆਂ ਹੋਈਆਂ ਮੱਤਾਂ ਨੇ ਜਿੰਨੀਆਂ ਨੇ, ਤਾਂ ਹੀ ਇੰਨੀ ਦੁਨੀਆ ਮਗਰ ਲੱਗੀ।
ਸੰਤੋਖ ਤੇ ਬਣਦੀਆਂ ਨੇ। ਹੂੰ
ਸੰਸਾਰ ਦੇ ਵਿੱਚ ਸਭ ਤੋਂ ਟੌਪ ਦੀ ਅਵਸਥਾ ਹੈ ਸੰਸਾਰ ਦੇ ਵਿੱਚ।
ਹੂੰ
ਉਹ ਜਿਹੜੀ Nanak ਦੀ ਅਵਸਥਾ ਉਹ ਸੰਸਾਰ ਤੋਂ ਪਰੇ ਦੀ ਹੈ, ਉਹ ਸੰਸਾਰ ਦੀ ਨਹੀਂ ਹੈ। ਤਾਂ ਹੀ ਤਾਂ ਸੰਸਾਰ ਉਹਨੂੰ ਸਮਝਦਾ ਨਹੀਂ, ਤਾਂ ਹੀ ਤਾਂ ਸੰਸਾਰ ਉਹਨੂੰ ਜਗ੍ਹਾ ਨਹੀਂ ਸਮਝਦਾ। ਉਹ ਸੰਸਾਰ ਤੋਂ ਪਰੇ ਦੀ ਅਵਸਥਾ ਹੈ। ਉਹ ਤਾਂ ਧੁਰ ਕੀ ਬਾਣੀ ਹੈ, ਉਹ ਤਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦੇਖੋ ਸਗਲੀ ਚਿੰਤ ਮਿਟਾਈ ਜਦ ਮਿਟੀ ਹੈ, ਪਹਿਲਾਂ ਚਿੰਤ ਨਹੀਂ ਮਿਟੀ ਸਗਲੀ।
ਹਾਂ, ਸਾਰੀ ਨਹੀਂ ਮਿੱਟੀ।
ਜਿੰਨਾ ਚਿਰ ਧੁਰ ਕੀ ਬਾਣੀ ਨਹੀਂ ਆਈ, ਚਾਹੇ ਸੰਤੋਖੀ ਸੀ, ਸਗਲੀ ਚਿੰਤ ਨਹੀਂ ਮਿਟੀ, ਚਿੰਤ ਸੀ ਅੰਦਰ ਜੋ। ਇੱਕ ਬੂੰਦ ਜਲ ਕਾਰਣੇ ਚਾਤਰਕ ਦੁੱਖ ਪਾਵੈ।
ਹੂੰ ਅਸਲ ਸਗਲੀ ਜੰਤ ਉਹਦੀ ਮਿਟਾਉਣੀ ਆ ਕੇ।
ਸਗਲੀ ਚਿੰਤ ਜਦ ਮਿਟੂ, ਜਦ ਇਹ ਇੱਕ ਹੋ ਜੂਗਾ, ਬਿਰਛ ਬਣ ਜੂਗਾ, ਦੋਏ ਪਾਸੇ ਦਾਲ ਦੇ ਪਤਾ ਹੀ ਨਹੀਂ ਕਿੱਥੇ ਚਲੇ ਜਾਣਗੇ, ਪੇੜ ਬਣ ਜੂਗਾ, ਫਿਰ ਸਗਲੀ ਚਿੰਤ ਮਿਟਣੀ ਹੈ, ਵਰਨਾ ਸਗਲੀ ਚਿੰਤ ਨਹੀਂ ਮਿਟ ਸਕਦੀ। ਦਾਲ ਇਕੱਠੇ ਕਰਤੇ ਅੱਡ ਅੱਡ ਹੋ ਜੂਗਾ, ਫਿਰ ਕੀ ਹੈ? ਜਿਹੜੀ ਚੀਜ਼ ਆਪਾਂ ਇਕੱਠੀ ਕਰ ਸਕਦੇ ਹਾਂ ਉਹ ਜੁਦਾ ਵੀ ਤਾਂ ਹੋ ਸਕਦੀ ਹੈ। ਜੁਦਾ ਹੋਣ ਨੂੰ ਤਾਂ ਚਿਰ ਨਹੀਂ ਲੱਗਣਾ, ਇਕੱਠੇ ਕਰਨ ਨੂੰ ਤਾਂ ਬੜਾ ਚਿਰ ਲੱਗਿਆ। ਆ ਪੂਰਾ ਪੱਕੇ ਤਰ੍ਹਾਂ ਜੋ ਜੁਦਾ ਵੀ ਨਹੀਂ ਹੋਇਆ ਹੋਇਆ, ਭਰਮ ਹੈ। ਹਾਂਜੀ,
ਸਤਿਗੁਰ ਅੰਦਰੋਂ ਨਿਰਵੈਰ ਹੈ।
ਆ ਦੇਖ, ਆ
ਹਾਂ ਹਾਂਜੀ।
ਆ ਗਈ ਨਾ। ਜਿੰਨਾ ਚਿਰ ਨਿਰਵੈਰ ਨਹੀਂ ਹੈ ਓਨਾ ਚਿਰ ਦਿਆਲ ਵੀ ਨਹੀਂ ਹੈ।
ਅੰਦਰੋਂ।
ਬਾਹਰੋਂ ਨਹੀਂ ਨਿਰਵੈਰ ਨਿਰਵੈਰ ਕਰੇ ਤੇ ਸਤਿਗੁਰ ਅੰਦਰੋਂ ਨਿਰਵੈਰ ਹੈ,
ਹਾਂ।
ਵੈਰ ਵਿਰੋਧ ਖਤਮ।
ਸਭ ਦੇਖੇ ਬ੍ਰਹਮ ਇੱਕ ਸੋਏ।
ਹੁਣ ਜਿਹੜੇ ਨਿਰਵੈਰ ਅੰਦਰੋਂ ਨੇ ਉਹਦੇ ਵਾਸਤੇ ਤਾਂ ਹਿੰਦੂ ਸਿੱਖ ਮੁਸਲਮਾਨ ਸਾਰੇ ਇੱਕ ਨੇ। ਇਹ ਕਦੋਂ ਚੰਗਾ ਸਮਝਣਗੇ ਸਿੱਖ?
ਵਾਸਤੇ ਤਾਂ ਅਸਲ 'ਚ ਇੱਥੇ ਆ ਕੇ ਸੰਸਾਰ ਦੇ ਧਰਮ ਸਾਰੇ ਖਤਮ ਹੋ ਜਾਂਦੇ, ਸੰਸਾਰ ਦੇ ਧਰਮ ਖਤਮ। ਕੱਲ੍ਹ ਇੱਕ ਧੂਮਲ ਦੀ ਗੱਲ ਪੜ੍ਹੀ ਮੈਂ।